ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਤੁਸੀਂ ਸਾਰੇ ਕਿਵੇਂ ਜੀ? ਵਧੀਆ, ਅਸੀਂ ਵੀ ਸਾਰੇ ਵਧੀਆ ਜੀ। ਅੱਜ ਅਸੀਂ ਬਣਾਵਾਂਗੇ ਜੀ ਗੁਲਗੁਲੇ। ਗੁਲਗੁਲੇ ਬਣਾਵਾਂਗੇ, ਹਾਂ। ਜੇ ਜੀ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ ਤੇ ਵੀਡੀਓ ਸਕਿੱਪ ਕਰਕੇ ਨਾ ਦੇਖਿਓ ਜੀ। ਤੇ ਦੇਖੋ ਜੀ ਹੁਣ।
ਵੀਡੀਓ ਪੂਰੀ ਦੇਖਿਆ ਕਰੋ।
ਆਹ ਦੇਖੋ ਜੀ, ਜਿਹੜਾ ਆਹ ਆਟਾ ਹੈਗਾ ਆਪਣੇ ਘਰਾਂ ਦੇ ਵਿੱਚ ਹੁੰਦਾ ਹੀ ਹੈ, ਇਹਨੂੰ ਆਪਾਂ ਪਰਾਤ ਦੇ ਵਿੱਚ ਐ ਮਧਾ ਲੈਣਾ ਜੀ।
ਗੁਲਗੁਲੇ ਬਣਾਉਣ ਦਾ ਕਾਰਨ ਦੱਸੋ ਇੰਨੀ ਗਰਮੀ ਦੇ ਵਿੱਚ।
ਗੁਲਗੁਲੇ ਬਣਾਉਣ ਦਾ ਕਾਰਨ ਅੱਜ ਭਾਈ ਪੱਕੂਗਾ ਥੰਮ, ਕੱਲ੍ਹ ਤੜਕੇ ਟਿਕੂਗਾ ਮੱਥਾ। ਇਹ ਬੁੜੀ ਮਾਤਾ ਦਾ ਥੰਮ ਪੱਕਦਾ ਹੁੰਦਾ ਹੈ।
ਆ ਲਿਆ ਹੋਇਆ ਜੀ ਆਪਾਂ ਨੇ ਇਹਨੂੰ ਪੂਰਾ।
ਨਾ ਪਰ ਲੈ ਲਈ ਸ਼ੱਕਰ, ਆ ਚਾਹ ਪੂਣੀ ਨਾਲ ਪਾਉਂਦੀ ਹਾਂ। ਆ ਵਿੱਚ ਥੋੜਾ ਜਿਹਾ ਮਿੱਠਾ ਸੋਡਾ ਪਾ ਲਓ।
ਮਿੱਠਾ ਸੋਡਾ।
ਹਾਂ, ਉੱਚੀ ਬੋਲੋ ਥੋੜਾ ਜਿਹਾ। ਹਾਂਜੀ, ਮਿੱਠਾ ਸੋਡਾ ਪਾਓ ਜੀ।
ਥੋੜਾ ਜਿਹਾ ਵਿੱਚ ਮਿੱਠਾ ਸੋਡਾ।
ਜਮਾਂ ਥੋੜਾ ਜਿਹਾ ਕੁ ਮਿੱਠਾ ਸੋਡਾ ਜੀ ਤੇ ਸ਼ੱਕਰ ਪਾਉਣੀ ਹੈ ਜੀ ਇੱਕ ਤੀਵੀਂ ਇਹਦੇ ਨਾਲ ਦੀ। ਤੇ ਹੁਣ ਇਹਨੂੰ ਕਰਾਂਗੇ ਜੀ ਆਪਾਂ ਮਿਕਸ, ਤੁਸੀਂ ਦੇਖ ਸਕਦੇ ਹੋ ਜੀ। ਅੱਗੇ ਆ ਜਾਓ ਮੰਮਾ ਮਾੜਾ ਜਿਹਾ।
ਫਿਰ ਦਿਖਦਾ ਨਹੀਂ ਪੁੱਤ ਸਾਰਾ ਕੁਝ। ਮਿੱਠਾ ਸੋਡਾ ਆਪਾਂ ਤਾਂ ਪਾਉਣੇ ਕਿ ਗੁਲਗੁਲੇ ਫੁੱਲ ਜਾਣਗੇ। ਵੀ ਗੁਲਗੁਲੇ ਵਧੀਆ ਫੁੱਲਣਗੇ ਜੀ।
ਵਿੱਚ ਇਹਦੇ ਵਿੱਚ ਤੇਲ ਨਹੀਂ ਖੜਦਾ, ਤੇਲ ਸਾਰਾ ਨਿਚੜ ਜਾਂਦਾ ਚਾਹ ਨਹੀਂ ਵਿੱਚ ਪਾ ਦਿਓ।
ਹੌਲੀ ਹੌਲੀ ਕਰਕੇ ਪਾ ਦਿਓ ਰਵਿੰਦਰ। ਧਿਆਨ ਨਾਲ। ਇਹ ਸ਼ੱਕਰ ਆਪਾਂ ਪਹਿਲਾਂ 2 ਘੰਟੇ ਪਹਿਲਾਂ ਭਿਉਂ ਕੇ ਰੱਖ ਲਈ ਸੀ। ਠੀਕ ਹੈ ਜੀ, ਹੁਣ ਆਪਾਂ ਚਾਹ ਪੂਣੀ ਨਾਲ ਪੁਣ ਕੇ
ਇਹ ਹੋ ਗਈ ਜੀ ਆਪਣੀ ਖਾਲੀ।
ਥੋੜਾ ਜਿਹਾ ਪਾਣੀ ਪਾ ਲਓ।
ਇਹਦੇ ਵਿੱਚ ਸੌਂਫ ਵੀ ਪੈ ਜੂਗੀ ਨਾ ਗੁਲਗੁਲਿਆਂ 'ਚ? ਸੌਂਫ ਵੀ ਪੈ ਜਾਂਦੀ ਹੈ।
ਸੌਂਫ ਵੀ ਪੈ ਜਾਂਦੀ ਹੈ।
ਇਹ ਸੌਂਫ ਪਾ ਲਓ ਜੀ, ਜੇ ਤੁਹਾਨੂੰ ਜ਼ਿਆਦਾ ਵਧੀਆ ਲੱਗਦੇ ਨੇ ਜੀ ਤੁਹਾਨੂੰ ਸੌਂਫ।
ਸੌਂਫ ਵਧੀਆ ਹੁੰਦੀ ਪੁੱਤਰ, ਠੰਡੀ ਹੁੰਦੀ ਹੈ।
ਲੱਗਦੀ ਜੀ ਜਮਾਂ ਵੀ।
ਚਾਹ 'ਚ ਵੀ ਪੈ ਜਾਂਦੀ।
ਮੂੰਹ ਕੌੜਾ ਕੌੜਾ ਜਿਹਾ ਕਰ ਦਿੰਦੀ ਹੈ। ਇਹ ਆਟਾ ਮਿੱਠਾ ਮਿੱਠਾ ਬਣੂਗਾ ਜੀ, ਫਿਰ ਇਹਨੂੰ ਆਪਾਂ ਖਾਵਾਂਗੇ ਜਦੋਂ ਪੱਕ ਗਏ ਪੂੜੇ।
ਤੁਹਾਨੂੰ ਪੱਕਦੇ ਵੀ ਦਿਖਾਵਾਂਗੇ।
ਗੁਲਗੁਲੇ।
ਹਾਂਜੀ, ਇਹ ਕੈਥਲ, ਜਿਵੇਂ ਕੈਥਲ ਮਾਤਾ ਜੀ, ਉੱਥੇ ਕੈਥਲ ਵਾਲੀ ਮਾਤਾ ਜੀ, ਤੇ ਉੱਥੇ ਜਾਊਗਾ ਜੀ ਇਹ ਥੰਮ ਬਣ ਕੇ। ਕੱਲ੍ਹ ਨੂੰ ਵੀਰਵਾਰ ਹੈ ਜੀ, ਤੇ ਆਪਾਂ ਅੱਜ ਸ਼ਾਮ ਨੂੰ ਬਣਾਉਣ ਲੱਗੇ ਜੀ ਇਹ। ਸ਼ਾਮ ਦਾ, ਦੁਪਹਿਰ ਦਾ ਟਾਈਮ ਹੈ ਜੀ ਇਹ।
ਪਾਣੀ ਜੀ। ਇਹ ਆ ਹੁਣ ਆਪਾਂ ਜੀ ਇਹਦੇ ਪਾਣੀ ਪਾਉਣ ਲੱਗੇ ਜੀ, ਤੁਸੀਂ ਦੇਖੋ ਜੀ।
ਇਹ ਜਿਵੇਂ ਬੱਚਿਆਂ ਦੇ ਫੋੜੇ ਫੁੰਸੀਆਂ ਹੋ ਜਾਂਦੇ ਨਾ, ਉਹ ਹੋ ਜਾਂਦੇ ਨੇ ਅਗਲੇ ਨਾ।
ਹਾਂ, ਹਾਂ।
ਜਿਵੇਂ ਬੱਚਿਆਂ ਦੇ ਫੋੜੇ ਫੁੰਸੀਆਂ ਹੋ ਜਾਂਦੇ ਨੇ ਜੀ, ਕਿਸੇ ਦੇ ਅੱਖਾਂ ਦਰਦ ਕਰਨ ਲੱਗ ਜਾਂਦੀਆਂ ਨੇ, ਉਹ ਅਗਲਾ ਜਾ ਸਕਦਾ ਜੀ ਉੱਥੇ ਮਾਤਾ ਤੇ।
ਇੱਕ ਗੁਲਗੁਲੇ, ਇੱਕ ਕਣਕ ਥੋੜੀ ਜੀ ਹੈ ਨਾ।
ਹੂੰ।
ਉਹ ਦੋ ਚੀਜ਼ਾਂ ਲੈ ਕੇ ਜਾਂਦੇ ਹਨਾ?
ਦੋ ਚੀਜ਼ਾਂ। ਉੱਥੋਂ ਮਾਤਾ ਦਾ ਸ਼ਿੰਗਾਰ ਲੈਣਾ ਪੈਂਦਾ।
ਉੱਥੋਂ ਦਾ ਸ਼ਿੰਗਾਰ ਲੈ ਲਈ ਉਸ ਦਾ ਜਿਹੜਾ ਕੁਛ।
ਜੋੜਾ ਲੱਡੂਆਂ ਦਾ ਮਨਾਉਣ ਵਾਲੀ ਦਾ ਨਾਲ।
ਉੱਥੇ ਹੀ ਹਨਾ।
ਹੂੰ, ਲੈ ਲਈ, ਕਿਤੇ ਭੁੱਲ ਨਾ ਜਾਈ। ਜਿਹੜੇ ਤੇਰੇ ਨਾਲ ਜਾਣਗੇ ਤਾਂ ਬਥੇਰੇ ਸਾਰ।
ਸ਼ਹਿਰ ਨੇ।
ਭਾਈ ਆਪਾਂ ਗੁੰਨਾਂਗੇ ਘਰ ਵਾਸਤੇ ਆਟਾ।
ਰਬੜ ਪਈ ਆ ਮੈਂ ਉਹਦੇ ਵਿੱਚੋਂ ਰਬੜ ਚੱਕਿਓ ਥਾਲ ਚੋਂ।
ਥਾਲ ਚ ਹੋਈ।
ਇਹ ਆਪਾਂ ਨੇ ਮਾਤਾ ਦਾ ਥੰਮ ਅਲੱਗ ਰੱਖਤਾ ਜੀ ਕੱਢ ਕੇ। ਹੁਣ ਆਪਾਂ ਫਿਰ ਘਰ ਘਰ ਵਾਸਤੇ ਹੀ ਅਲੱਗ ਬਣਾ ਲਾਂਗੇ।
ਕਿਉਂ?
ਕਿਉਂਕਿ ਫਿਰ ਤੂੰ ਖਾਣੋਂ ਨਹੀਂ ਹਟਣਾ ਹੈਗਾ। ਫਿਰ ਮਾਤਾ ਦੀ ਥੋੜੀ ਝੂਠ ਮੀਠ ਕਰਾਂਗੇ ਹੱਥ।
ਆਈ ਬੇਇੱਜ਼ਤੀ ਨਹੀਂ ਕਰਿਆ ਕਰਦੇ ਹੁੰਦੇ।
ਫਿਰ ਪੁੱਤੇ
ਬੇਇੱਜ਼ਤੀ ਦੀ ਗੱਲ ਨਹੀਂ ਹੈਗੀ ਪੁੱਤ ਇਹ, ਕਿਉਂਕਿ ਫਿਰ ਹੁਣ ਮਾਤਾ ਦੇ ਜਾਣਗੇ, ਉਹ ਥੋੜੀ ਝੂਠ ਕਰਨੀ ਹੈ।
ਐ ਮੈਂ ਪਾਉਂ ਸਾਰੀ ਚੱਲਦਾ। ਆ ਚੱਕੋ ਜੀ। ਆ ਦੇਖੋ ਜੀ, ਹੱਥ ਕਮਨ ਚੱਟੇ ਚੱਟੇ ਹੋ ਗਏ, ਸਾਡੇ ਕਾਲੇ ਕਾਲੇ ਹੋ ਗਏ।
ਘੱਟ ਕਰ ਲਾਂਦੇ ਆਟਾ ਹਨਾ।
ਨਹੀਂ, ਪਾ ਲੈਣਗੇ ਬੱਚੇ। ਉਹਦੇ ਤੇ ਇੱਕ ਗੁਲਗੁਲਾ ਰੱਖਣਾ ਕਰੇ ਆਪਾਂ ਨੇ।
ਹੂੰ।
ਉਹਦੇ ਵਿੱਚ ਨਹੀਂ ਕੁਛ ਰੱਖਣਾ ਕਰੇ।
ਉਹ ਤਾਂ ਸਾਰੇ ਜਾਣਗੇ।
ਉਹ ਮੱਖੀਆਂ ਮੱਖੀਆਂ ਜਿਹੀਆਂ।
ਹਾਂ, ਸਾਰਾ ਕੁਛ ਜਾਊਗਾ ਤੁਹਾਨੂੰ ਤਾਂ।
ਸਾਰੇ।
ਜਿਹੜਾ ਗੁੰਨਾ ਤਾਂ ਹੀ ਤਾਂ ਅੱਡ ਗੁੰਨਿਆ ਆਟਾ।
ਜਿਹੜੇ ਮੱਥਾ ਟੇਕ ਗਿਆ ਫਿਰ ਵੀ ਨਹੀਂ ਲੈਣਾ।
ਨਾ, ਆਪ ਮੋੜ ਕੇ ਲੈਣਗੇ।
ਉੱਥੇ ਹੀ ਵੰਡਿਆ ਵੀ ਉਹ ਤਾਂ ਹਨਾ।
ਉਹ ਤਾਂ ਉੱਥੇ ਹੀ ਵੰਡ ਦਿੰਦੇ ਹੁੰਦੇ ਨੇ।
ਫਿਰ ਮੈਂ ਚੱਲੀ। ਖਾ ਕੇ ਆਉਣਾ। ਭੋਗ ਕਦੋਂ ਸੀ ਉਹਦਾ ਸੱਚ ਬਾਈ?
ਕੀ ਦਾ?
ਉਹਦਾ ਆਹ ਜਿਹੜਾ ਹੁਣ ਕੱਲ ਪਰਸੋਂ ਜਿਹਾ ਮਰਿਆ। ਮੈਂ ਜਾ ਕੇ ਆਉਣਾ।
ਜਿਹੜਾ ਕੱਲ੍ਹ ਪਰਸੋਂ ਮਰਿਆ।
ਹਾਂ। ਸਮਾਨ ਖਾ ਕੇ ਆਉਣਾ ਸੀ।
ਮੌਸਮ ਕਿਵੇਂ ਹੋ ਗਿਆ ਨਾ, ਜਿਵੇਂ ਮੀਂਹ ਜਿਹੇ ਵਾਲਾ।
ਵਧੀਆ, ਮਾਈ ਰਾਣੀ ਪਵਾ ਲਵੇ ਮੀਂਹ।
ਉਹ ਫੁੱਲ ਰਿਹਾ ਗੁਲਗੁਲਾ।
ਫੁੱਲਣ ਤੇ ਫੁੱਲਣ।
ਉਹਨੂੰ ਪਾਸਾ ਬਦਲ ਉਹਦਾ। ਉਹ ਸਾਈਡ ਜਿਹੀ ਤੇ ਪਿਆ ਜਿਹੜਾ। ਹਾਂਜੀ। ਹੁਣ ਆਪਾਂ ਕੈਥਲ ਪਹੁੰਚ ਗਏ ਜੀ ਤੇ ਇਹ ਬਜ਼ੁਰਗ ਮਾਤਾ ਨੇ ਜੀ ਰੇਹੜੀ ਲਗਾਈ ਹੋਈ ਹੈ ਜੀ। ਤੇ ਇਹਨਾਂ ਨੇ ਅਮੀਰ ਹੋਣ ਵਾਸਤੇ ਨਹੀਂ ਜੀ, ਸਗੋਂ ਇਹਨਾਂ ਨੇ ਆਪਦੇ ਘਰ ਦਾ ਖਰਚਾ ਚਲਾਉਣ ਵਾਸਤੇ, ਖਰਚਾ ਪਾਣੀ ਜਿਵੇਂ ਚੱਲਦਾ ਹੈ ਨਾ, ਤੇ ਬਜ਼ੁਰਗ ਮਾਤਾ ਨੇ ਤਾਂ ਕਰਕੇ ਰੇਹੜੀ ਲਗਾਈ ਹੋਈ ਹੋਣੀ ਵਿਚਾਰੀ ਦਾ ਜੀ, ਹੈ ਨਾ, ਕਿਵੇਂ ਦਾ ਹੋਣਾ ਘਰ ਦਾ ਮਾਹੌਲ ਜੀ ਵਿਚਾਰੀ ਨੂੰ। ਨਹੀਂ, ਇੰਨੀ ਉਮਰ ਦੇ ਵਿੱਚ ਤਾਂ ਬਜ਼ੁਰਗ ਘਰਾਂ ਦੇ ਵਿੱਚ ਆਰਾਮ ਕਰਦੇ ਨੇ ਜੀ। ਤੇ ਇਸ ਕਰਕੇ ਜੀ ਆਪਾਂ ਇਹਨੂੰ ਬਜ਼ੁਰਗ ਨੂੰ ਪਹਿਲ ਦਿੱਤੀ ਜੀ। ਤੇ ਇੱਥੇ ਆਪਾਂ ਹਾਰ ਸ਼ਿੰਗਾਰ ਲੈ ਰਹੇ ਜੀ ਮਾਤਾ ਜੀ ਵਾਸਤੇ। ਤੇ ਬਾਕੀ ਤੁਸੀਂ ਮੇਰੇ ਨਾਲ ਬਣੇ ਰਹੋ ਜੀ, ਤੇ ਤੁਹਾਨੂੰ ਆਪਾਂ ਅੱਗੇ ਜਾ ਕੇ ਮਾਤਾ ਜੀ ਦੇ ਦਰਸ਼ਨ ਵੀ ਕਰਵਾਉਂਦੇ ਹਾਂ, ਜਿੱਥੇ ਆਪਾਂ ਕੈਥਲ ਮਾਤਾ ਦੇ ਦਰਬਾਰ ਦੇ ਵਿੱਚ ਜਾ ਕੇ, ਠੀਕ ਹੈ ਜੀ। ਸਾਰਾ ਵਲੌਗ ਦੇਖਿਓ ਜੀ ਐਂਡ ਤੱਕ, ਤੇ ਐਂਡ ਤੱਕ ਬਣੇ ਰਹੋ ਜੀ ਆਪਣੇ ਨਾਲ। ਇੱਥੇ ਗੁਲਗੁਲਿਆਂ ਨਾਲ ਮੱਥਾ ਟੇਕਦਾ ਜੀ। ਆਹ ਦੇਖੋ ਜੀ, ਆਹ ਦੇਖੋ ਜੀ, ਚਿਰਾਗ ਲੱਗਦੇ ਨੇ ਜੀ ਇੱਥੇ ਸਰੋਂ ਦੇ ਤੇਲ ਦੇ, ਠੀਕ ਹੈ ਜੀ। ਆਹ ਦੇਖੋ, ਐਵੇਂ ਐਵੇਂ ਬਣੇ ਹੋਏ ਨੇ, ਲਾਈਨਾਂ ਜਿਹੀਆਂ ਲੰਘ ਲੰਘ ਜਾਣਾ ਪੈਂਦਾ ਹੈ।
करो सेवा मंदिर के वास्ते, अपने अपने हाथ से माता का सेवा करो, माता का दान करो, निर्माण करके माता का प्रति लगाओ। करो सेवा, 10 रुपया गुटका, करो सेवा, अपने अपने हाथ से माता का सेवा करते जाओ।
20 रुपया गुप्त दान। करो सेवा, सभी को सेवा करके जानी है। करो सेवा।
ਲਓ ਜੀ, ਕੈਥਲ ਵਾਲੀ ਮਾਤਾ ਦਰਬਾਰ ਹੈ ਜੀ ਵਿੱਚੋਂ ਤੇ ਆਪਣਾ ਇੱਥੇ ਚੜਾਵਾ ਚੜ੍ਹਦਾ।
ਚਲੋ।
ਚਲੋ।
करो सेवा।
ਆ ਜਾਓ।
सभी को सेवा करके जानी है। करो सेवा।
ਚਲੋ ਜੀ। ਆ ਦੇਖੋ, ਗੁਲਗੁਲੇ ਢੇਰ ਲੱਗੇ ਪਏ ਨੇ। ਦੇਖੋ, ਬਹੁਤ ਜ਼ਿਆਦਾ ਸੋਹਣਾ ਮੰਦਿਰ ਹੈ ਜੀ, ਦੇਖੋ।
करो सेवा। सभी को सेवा करके जानी है।
ਲਓ ਜੀ, ਮਾਤਾ ਦਾ ਦਰਬਾਰ ਆ ਜੀ, ਕਰੋ ਦਰਸ਼ਨ।
सभी को सेवा करके। नीली 100 रुपया, माता रानी को खुशियाँ खुशियाँ।
ਆਹ ਦੇਖੋ ਜੀ, ਇਹ ਤਲਾਬ ਬਣਿਆ ਹੋਇਆ ਜੀ ਇੱਥੇ, ਬਿਲਕੁਲ ਸੁੱਕਿਆ ਪਿਆ ਹੈ। ਆਹ ਪੌੜੀਆਂ ਨੇ ਇੱਧਰ ਬਣੀਆਂ ਹੋਈਆਂ।
ਇਹ ਬੇਟਾ, ਇਹ ਤਾਂ
ਬਹੁਤ ਵੱਡਾ ਮੰਦਿਰ ਆ ਗਿਆ ਜੀ।
ਭਾਈ, ਗੇਟ ਇੱਕ ਨੂੰ ਸਾਰੀਆਂ ਨੂੰ ਬੰਨ੍ਹਿਆ ਨਹੀਂ ਹੋਇਆ।
ਦੇਖੋ ਜੀ, ਸਾਡੀ ਮਾਸੀ ਜੂਸ ਪੀ ਰਹੀ ਹੈ ਗੰਨੇ ਦਾ।
ਨਹੀਂ, ਤਾਂ ਪੀਣ ਦੀ
ਕੀ ਪੀ ਰਹੀ ਹੈ? ਰਸ ਗੰਨੇ ਦਾ।
ਮੱਥਾ ਟੇਕ ਲਾ ਪੂਰੀ।
ਕੋਈ ਨਾ, ਟੇਕ ਲਾਂਗੇ, ਸਾਰਾ ਦਿਨ ਪਿਆ। ਮਾਸੀ ਕਹਿੰਦੀ ਘਰੇ ਨਹੀਂ ਜਾਣਾ।
ਉੱਧਰ ਦੀ ਬਾਤ ਕੋਨੀ, ਇੱਥੇ ਆ ਜਾਓ, ਕੁਛ ਬਸ ਉੱਤੇ ਝੰਡੇ ਵਾਲੇ ਪਰ ਜਾਏ, ਬਸ ਆਪੇ ਜਾ ਲੈ, ਕੋਈ ਮੱਥਾ ਮਿੱਟੀ ਕੱਢ ਦੀ। ਪੂਰਾ ਕੰਮ ਆ।
ਬਸ ਉਰੀ ਟੇਕਣਾ।
और ਉਰੀ ਟੇਕਣਾ ਪੈਂਦਾ ਬਸ। और बस और ठीक है। ਨਾ, ਨਾ, और ਮੈਂ ਨਹੀਂ ਪੀਂਦੀ। ਤੂੰ ਪੀ ਲੈ। ਤੜਕੇ ਫੜ ਲਿਆ।